ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਹਾਜ਼ਰ ਹੋਏ ਹਾਂ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਅੱਜ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਤੇ ਪਿਆਰੇ ਹੈ ਜੀ। ਇਹ ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਪਿਓਰ ਕਾਟਨ ਦੇ ਸੂਟ ਹੈ ਜੀ, ਨਾਲ ਮਲਮਲ ਕਾਟਨ ਦਾ ਦੁਪੱਟਾ ਹੈ ਜੀ। ਬਹੁਤ ਹੀ ਪਿਆਰਾ ਕੰਬੀਨੇਸ਼ਨ ਹੈ ਜੀ, ਬਹੁਤ ਪਿਆਰਾ ਤੇ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਪੂਰਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਆਊਗਾ ਜੀ ਨਾਲ ਇਹਨਾਂ ਦੇ, ਤੇ ਵੱਡੇ ਪਣੇ ਦੀ ਕੱਟ ਆਊਗੀ ਜੀ ਸਾਢੇ ਤਿੰਨ ਮੀਟਰ ਦੀ। ਨਾਲ ਇਹਨਾਂ ਦੇ ਮੈਚਿੰਗ ਬਾਟਮ ਵੀ ਹੈ ਜੀ। ਕੁਛ ਸੂਟ ਆਲ ਓਵਰ ਹੈ ਜੀ, ਕੁਛ ਦੇ ਨਾਲ ਬਾਟਮ ਵੀ ਲਾਈਆਂ ਹੋਈਆਂ ਮੈਚਿੰਗ ਕਰਕੇ। ਜੇ ਤੁਸੀਂ ਮੈਚਿੰਗ ਲੈਣੇ ਆ ਤਾਂ ਮੈਚਿੰਗ ਵੀ ਮਿਲ ਜਾਣਗੇ ਜੀ, ਜੇ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਮਿਲ ਜੂਗਾ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਹੀ ਪਿਆਰੇ ਦੁਪੱਟਿਆਂ ਦਾ ਸਟੱਫ ਹੈ ਜੀ। ਪੂਰੇ ਖੁੱਲ੍ਹੇ ਡੁੱਲ੍ਹੇ ਦੁਪੱਟੇ ਆਉਣਗੇ, ਬਹੁਤ ਸੋਹਣਾ ਇਹਨਾਂ ਦਾ ਫੈਬਰਿਕ ਆਊਗਾ ਜੀ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਸਕਰੀਨ ਦੇ ਉੱਪਰ ਸਾਡਾ WhatsApp number ਚੱਲ ਰਿਹਾ ਜੀ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਤੁਸੀਂ ਆਰਡਰ ਕਰ ਸਕਦੇ ਹੋ ਜੀ। ਬਹੁਤ ਪਿਆਰੀ ਪਿਆਰੀ ਕਲੈਕਸ਼ਨ ਹੈ ਜੀ, ਬਹੁਤ ਸੋਹਣੇ ਸੂਟ ਹੈ ਜੀ। ਇਹ ਵਾਲੇ ਸੂਟ ਜਿਹੜੇ ਆਉਣਗੇ ਜੀ, ਇਹ ਆਲ ਓਵਰ ਆਉਣਗੇ। ਸਾਢੇ ਪੰਜ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਇਹ ਵੀ ਵੱਡੇ ਪਣੇ ਦਾ ਕਾਟਨ ਹੀ ਆਊਗੀ ਜੀ, ਪ੍ਰੀਮੀਅਮ ਕੁਆਲਿਟੀ ਦੀ ਕਾਟਨ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਪਹਿਲਾਂ ਇਹ ਸੂਟ ਸਾਢੇ ਛੇ ਸੌ ਦਾ ਸੀ ਜੀ, ਹੁਣ ਆਪਾਂ ਇਹਦੇ 'ਤੇ ਡਿਸਕਾਊਂਟ ਲਾਇਆ ਹੋਇਆ ਜੀ, ਇਹ ਸਾਢੇ ਪੰਜ ਸੌ ਦਾ ਤੁਹਾਨੂੰ ਆਲ ਓਵਰ ਸੂਟ ਮਿਲ ਜੂਗਾ ਜੀ। ਜੇ ਤੁਸੀਂ ਇਹਦੇ ਨਾਲ ਬਾਟਮ ਮੈਚਿੰਗ ਕਰਵਾਉਣੀ ਹੈ ਤਾਂ ਤੁਹਾਨੂੰ ਬਾਟਮ ਵੀ ਮੈਚਿੰਗ ਕਰਕੇ ਦੇ ਦਾਂਗੇ ਜੀ। ਜੇ ਕਿਸੇ ਭੈਣ ਨੇ ਚਿਕਨ ਦੀ ਬਾਟਮ ਲਵਾਉਣੀ ਹੈ ਤਾਂ ਆਪਾਂ ਤੁਹਾਨੂੰ ਚਿਕਨ ਦੀ ਵਾਈਟ ਬਾਟਮ ਵੀ ਨਾਲ ਮੈਚਿੰਗ ਕਰਕੇ ਦੇ ਦਾਂਗੇ ਜੀ। ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ, ਇਹ ਗਰਮੀ ਦੇ ਵਿੱਚ ਪਾਉਣ ਵਾਲਾ ਬਹੁਤ ਹੀ ਵਧੀਆ ਸਟੱਫ ਹੈ। ਸ਼ਿਪਿੰਗ ਫ੍ਰੀ ਹੈ ਜੀ ਸਾਰੇ ਸੂਟਾਂ 'ਤੇ, ਕੋਈ ਵੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਵਿਦ ਬਾਟਮ ਵਿਦ ਦੁਪੱਟਾ ਵੀ ਤੁਸੀਂ ਇਹ ਸਾਡੇ ਤੋਂ ਲੈ ਸਕਦੇ ਹੋ। ਜੇ ਕਿਸੇ ਭੈਣ ਨੇ ਦੁਪੱਟਾ ਰੈਡੀ ਕਰਵਾਉਣਾ ਨਾਲ, ਜਿਹੜਿਆਂ ਦੇ ਨਾਲ ਦੁਪੱਟੇ ਨਹੀਂ ਹੈ ਜੀ, ਤੁਸੀਂ ਉਹਨਾਂ ਦੇ ਨਾਲ ਵੀ ਸਾਡੇ ਤੋਂ ਦੁਪੱਟੇ ਰੈਡੀ ਕਰਵਾ ਸਕਦੇ ਹੋ। ਜਿਹੋ ਜਿਹਾ ਦੁਪੱਟਾ ਤੁਸੀਂ ਕਹੋਗੇ, ਕਾਟਨ ਦਾ, ਹਾਫ ਪਿਓਰ ਦਾ, ਜਿਹੋ ਜਿਹਾ ਵੀ ਦੁਪੱਟਾ ਤੁਸੀਂ ਕਹੋਗੇ, ਆਪਾਂ ਉਹ ਜਿਹਾ ਦੁਪੱਟਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ ਜੀ। ਇਹ ਵਾਲੇ ਸੂਟਾਂ ਦੇ ਨਾਲ ਆਲ ਓਵਰ ਸੂਟ ਦੇ ਨਾਲ ਚਿਕਨ ਦੇ ਦੁਪੱਟੇ ਆਉਣਗੇ ਜੀ। ਬਹੁਤ ਹੀ ਪਿਆਰੇ ਚਿਕਨ ਦੇ ਦੁਪੱਟੇ ਆਉਣਗੇ ਜੀ। ਬਹੁਤ ਸੋਹਣਾ ਸਟੱਫ ਹੈ ਜੀ ਦੁਪੱਟਿਆਂ ਦਾ। ਫੁੱਲ ਹੈਵੀ ਚਿਕਨ ਦਾ ਦੁਪੱਟਾ ਆਊਗਾ ਜੀ ਤੁਹਾਨੂੰ, ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ, ਬਹੁਤ ਪਿਆਰਾ ਸਟੱਫ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਆ ਮੈਚਿੰਗ ਦੇ ਵਿੱਚ ਤੇ ਬਹੁਤ ਸੋਹਣੇ ਇਹਨਾਂ ਦੇ ਕਲਰ ਹੈ, ਬਹੁਤ ਹੀ ਪਿਆਰੇ ਇਹਨਾਂ ਦੇ ਕੰਬੀਨੇਸ਼ਨ ਹੈ। ਜੇ ਕਿਸੇ ਭੈਣ ਨੇ ਬਾਟਮ ਤੇ ਵਰਕ ਕਰਵਾਉਣਾ ਤਾਂ ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ ਵਰਕ ਵਾਲੇ ਸੂਟਾਂ ਦੀ ਵੀ। ਤੇ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕੋਨ ਨੂੰ ਪ੍ਰੈਸ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਤੇ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਆਪਣੇ ਫਰੈਂਡ ਸਰਕਲ 'ਚ ਭੈਣਾਂ ਤੱਕ ਸ਼ੇਅਰ ਕਰਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.